ਜੋ ਘਟਨਾਵਾਂ ਪੰਜਾਬ ਦੇ ਵਿੱਚ ਹੋ ਰਹੀਆਂ ਨੇ, ਸੁਖਬੀਰ ਸਿੰਘ ਬਾਦਲ ਤੇ ਹਮਲਾ ਬਹੁਤ ਮੰਦਭਾਗਾ ਸੀ, ਨਿੰਦਣਯੋਗ ਆ। ਉਸ ਤੋਂ ਬਾਅਦ ਜਿਹੜਾ ਬਿਆਨਬਾਜ਼ੀ ਹੋ ਰਹੀ ਆ, ਕਿੰਤੂ ਪਰੰਤੂ ਹੋ ਰਿਹਾ ਵਾ, ਇੱਕ ਤਰੀਕੇ ਦੀ ਸਿੱਖ ਕੌਮ ਦੇ ਵਿੱਚ ਖਲਲ ਜਿਹਾ ਪਿਆ ਵਾ, ਇਹ ਬਹੁਤ ਅਨਫੋਰਚੂਨੇਟ ਹੈ। ਇਸ ਤਰ੍ਹਾਂ ਫ੍ਰੀ ਫॉर ਆਲ ਜਿਹੜਾ ਵਾ, ਇਹ ਸੂਬੇ ਨੂੰ, ਸਾਨੂੰ ਸਾਰਿਆਂ ਨੂੰ ਇੱਕ ਢਾਹ ਲਾਊਗਾ, ਢਾਹ ਲਾ ਰਿਹਾ ਵਾ। ਇਹ ਭਲਾ ਕਿਉਂ ਹੋ ਰਿਹਾ ਵਾ? ਮੁੱਖ ਤੌਰ ਤੇ ਮੈਂ ਪਿਛਲੇ ਕਈ ਦਿਨਾਂ ਤੋਂ ਦੇਖ ਰਿਹਾ ਵਾਂ, ਇੱਕ ਸਿਆਸਤ ਦੇ ਵਿੱਚ ਇੱਕ ਨਵੀਂ ਨਵਾਂ ਰੁਝਾਨ, ਇੱਕ ਰੀਤ ਜਿਹੀ ਪੈ ਗਈ ਆ, credit ਵਾਰ, credit ਲੈਣ ਦੀ ਇੱਕ ਰੀਤ ਪਈ ਹੋਈ ਆ ਵੀ ਹਰ ਚੀਜ਼ ਦੇ ਵਿੱਚ ਮੈਨੂੰ ਫਾਇਦਾ ਨਜ਼ਰ ਆਵੇ, ਲੋਕਾਂ ਨੂੰ ਲੱਗੇ ਕਿ ਮੈਂ ਬਹੁਤ ਕੰਮ ਕੀਤਾ, ਜੋ ਹੋ ਰਿਹਾ ਵਾ ਉਹਦਾ ਮੈਨੂੰ ਕ੍ਰੈਡਿਟ ਮਿਲਣਾ ਚਾਹੀਦਾ ਵਾ। ਇਸ ਮਸਲੇ ਦੇ ਵਿੱਚ ਵੀ ਪਹਿਲੇ ਦਿਨ ਜਦੋਂ ਇੱਕ ਇਨਸੀਡੈਂਟ ਹੋਇਆ ਵਾ, ਉਦੋਂ ਕਿਉਂ ਇੰਨੀ ਆਪਾਂ ਬਿਆਨਬਾਜ਼ੀ, ਇੰਨੀ ਜਲਦਬਾਜ਼ੀ ਕਿਉਂ ਕਰਨੀ ਚਾਹੀਦੀ ਆ? ਕਿਉਂ ਉਦੋਂ ਮੁੱਖ ਮੰਤਰੀ ਬਿਆਨ ਦੇਵੇ? ਆਫਟਰ ਆਲ ਅਟੈਕ ਹੋਇਆ, ਨੁਕਸਾਨ ਹੋਣ ਤੋਂ ਬਚ ਗਿਆ, ਬੰਦਾ ਫੜਿਆ ਗਿਆ, ਉਹਦੇ ਤੋਂ ਹਥਿਆਰ ਫੜਿਆ ਗਿਆ, ਉਹਨੂੰ ਅਰੈਸਟ ਕਰ ਲਿਆ ਗਿਆ, ਉਹ 'ਤੇ ਕੇਸ ਰਜਿਸਟਰ ਹੋ ਗਿਆ, ਉਹਦੀ ਤਫਤੀਸ਼ ਚੱਲ ਰਹੀ ਹੈ। ਮੁੱਖ ਮੰਤਰੀ ਸਿੱਧਾ ਹੀ ਬਿਆਨ ਦੇ ਦਿੰਦੇ ਆ ਵੀ ਪੁਲਿਸ ਨੇ ਬਹੁਤ ਵੱਡਾ ਰੋਲ ਪਲੇ ਕੀਤਾ ਉੱਥੇ। ਪਹਿਲਾਂ ਪਤਾ ਤੇ ਕਰ ਲੈਂਦੇ ਵੀ ਉਹ ਜਿਹੜਾ ਬੰਦਾ ਸੀ ਜਿਹਨੇ ਫੜਿਆ ਵਾ, ਹੈ ਤੇ ਪੁਲਿਸ ਵਾਲਾ ਉਹ, ਪਰ ਉਹ ਡਿਸਟ੍ਰਿਕਟ ਪੁਲਿਸ ਦਾ ਬੰਦਾ ਉੱਥੇ ਤਾਇਨਾਤ ਨਹੀਂ ਸੀ, ਉਹ ਤੇ ਸਿਕਿਉਰਿਟੀ ਡਿਟੇਲ ਸੀ। ਕਹਿ ਦੇਣਾ ਚਾਹੀਦਾ ਸੀ ਵੀ ਉਹ ਜਿਹੜੀ ਸਿਕਿਉਰਿਟੀ ਪੁਲਿਸ ਜਿਹੜੀ ਉਹਦੀ ਉਹਨਾਂ ਦੀ ਸਿਕਿਉਰਿਟੀ ਦੇ ਵਿੱਚ ਲੱਗੀ ਹੈ ਪੰਜਾਬ ਪੁਲਿਸ, ਉਹਨਾਂ ਵੱਲੋਂ ਬਹੁਤ ਅਲਰਟਨੈਸ ਵਰਤੀ ਗਈ। ਕਿਉਂ ਨਹੀਂ ਕਿਹਾ? ਅਸੀਂ ਕਹਿ ਦਿੰਦੇ ਹਾਂ ਜੀ ਅਸੀਂ ਡੇਢ ਦੋ ਸੌ ਬੰਦਾ ਉੱਥੇ ਤਾਇਨਾਤ ਕੀਤਾ ਵਾ। ਉਹ ਡੇਢ ਡੇਢ ਦੋ ਸੌ ਬੰਦਾ ਤਾਇਨਾਤ ਜ਼ਰੂਰ ਕੀਤਾ ਵਾ, ਪਰ ਇਹ ਜਿਹੜਾ ਬੰਦਾ ਫੜਿਆ ਵਾ ਜਿਹੜਾ, ਉਹ ਤੇ ਉਹਨਾਂ ਦੀ ਸਿਕਿਉਰਿਟੀ ਡਿਟੇਲ ਦਾ ਬੰਦਾ, ਇਹ ਕਿਉਂ ਨਹੀਂ ਦੱਸਦੇ? ਉਹ ਵੀ ਤਾਂ ਪੰਜਾਬ ਪੁਲਿਸ ਦਾ ਬੰਦਾ, ਉਹ ਵੀ ਕ੍ਰੈਡਿਟ ਪੰਜਾਬ ਪੁਲਿਸ ਨੂੰ ਹੀ ਜਾਣਾ ਵਾ। ਸੋ ਅਸੀਂ ਇਹ ਗੱਲ ਜਿਹੜੀ ਹੈ ਨਾ, ਅੱਧੀ ਪਚੱਧੀ ਗੱਲ ਦੱਸਦੇ ਹਾਂ ਔਰ ਫਿਰ ਵੀ ਅਸੀਂ ਕ੍ਰੈਡਿਟ ਲੈਣਾ ਚਾਹੁੰਦੇ ਹਾਂ ਵੀ ਦੇਖੋ ਜੀ ਸਾਡੀ ਕਿੰਨੀ ਅਲਰਟਨੈਸ ਸੀ, ਸਰਕਾਰ ਨੇ ਕਿੰਨਾ ਵੱਡਾ ਕੰਮ ਕਰਤਾ। ਇਹੋ ਹੀ ਕੰਮ ਪੁਲਿਸ ਵਾਲਿਆਂ ਦਾ ਵਾ। ਕੀ ਲੋੜ ਸੀਗੀ ਕਮਿਸ਼ਨਰ ਪੁਲਿਸ ਨੂੰ ਇਹ ਕਹਿਣ ਦੀ ਵੀ ਅਸੀਂ ਜੀ ਇਹ ਕੰਮ ਕਰਤਾ ਵਾ? ਫਿਰ ਉੱਥੇ ਉਹੀ ਗੱਲ ਬਣਦੀ ਆ ਵੀ ਉਹ ਤੇ ਉਹਨਾਂ ਦੀ ਪਰਸਨਲ ਸਿਕਿਉਰਿਟੀ ਦੇ ਵਿੱਚ ਸੀ, ਹਾਲਾਂਕਿ ਪੁਲਿਸ ਵਾਲਾ ਹੀ ਆ। ਸੋ ਇਹ ਗੱਲ ਆਪਾਂ ਪੂਰੀ ਕਿਉਂ ਨਹੀਂ ਦੱਸਦੇ? ਔਰ ਫਿਰ ਏਐਸਆਈ ਜਿਹੜਾ ਵਾ, ਉਹਨੂੰ ਆਪਾਂ ਸੋਸ਼ਲ ਮੀਡੀਆ ਤੇ ਕਿਉਂ ਐਕਸਪੋਜ਼ ਕਰਦੇ ਹਾਂ? ਕੱਲ੍ਹ ਨੂੰ ਉਹਦੇ ਤੇ ਵੀ ਨੁਕਸਾਨ ਕੋਈ ਹੋ ਸਕਦਾ ਨਾ। ਆਪਾਂ ਕਿਉਂ ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਬੰਦੇ ਨੂੰ ਐਕਸਪਲੇਨ ਕਰਦੇ ਹਾਂ? ਬਾਹਰ ਦਾ ਸਿਸਟਮ ਜਿਹੜਾ ਨਾ, ਬਾਹਰੋਂ ਕੁਝ ਗੱਲਾਂ ਆਪਾਂ ਜਾਂਦੇ ਹਾਂ ਬਾਹਰ, ਉੱਥੇ ਆਪਣੇ ਰੰਗੀਨ ਸ਼ਾਨਾਂ ਸ਼ਾਮਾਂ ਬਿਤਾ ਕੇ ਵਾਪਸ ਆ ਜਾਂਦੇ ਹਾਂ, ਮੌਜ ਮੇਲਾ ਕਰਕੇ ਵਾਪਸ ਆ ਜਾਂਦੇ। ਉੱਥੋਂ ਸਿੱਖੀ ਆਪਾਂ, ਜਦੋਂ ਉੱਥੇ ਕੋਈ ਕ੍ਰਾਈਮ ਹੁੰਦਾ ਵਾ, ਉਹ ਲਾਈਨ ਖਿੱਚ ਦਿੰਦੇ ਆ ਉੱਥੇ ਵੀ ਇਹ ਤੋਂ ਅੱਗੇ ਕੋਈ ਨਹੀਂ ਜਾ ਸਕਦਾ। ਬੰਦਾ ਫੜ ਲਿਆ, ਫਿਰ ਚੁੱਪ ਹੋ ਜਾਂਦੀ ਹੈ ਪੁਲਿਸ, ਤਫਤੀਸ਼ ਜਾਰੀ ਕਰਦੀ ਹੈ, ਸਾਰੇ ਐਂਗਲ ਵੇਂਹਦੀ ਆ, ਇਹਦੇ ਪਿੱਛੇ ਕੌਣ ਸੀ, ਹਥਿਆਰ ਕਿੱਥੋਂ ਲਿਆ, ਇਹਦੀ ਮਨਸ਼ਾ ਕੀ ਹੈ, ਇਹਦੀ ਮਾਨਸਿਕ ਹਾਲਤ ਕੀ ਹੈ, ਮੈਡੀਕਲ ਰਿਕਾਰਡ ਇਹਦਾ ਕੀ ਹੈ, ਇਹਦੇ ਪਰਿਵਾਰ ਦੇ ਮੈਂਬਰਾਂ ਦੀ ਕੀ ਹਰਕਤਾਂ ਵਾ, ਇਹ ਇਹਦਾ ਕੀ ਕ੍ਰਿਮੀਨਲ ਬੈਕਗ੍ਰਾਉਂਡ ਹੈ, ਅੱਗੇ ਕੀ ਕਰਦਾ ਰਿਹਾ, ਕਿੰਨਾ ਪੜ੍ਹਿਆ ਵਾ, ਕਿੰਨਾ ਲੋਕਾਂ ਦੇ ਸੰਪਰਕ 'ਚ ਹੈ, ਇਹ ਸਭ ਕੁਝ ਤਫਤੀਸ਼ ਕਰਦੇ ਆ। ਉਹ ਰੋਜ਼ ਸੋਸ਼ਲ ਮੀਡੀਆ ਤੇ ਆ ਕੇ ਦੱਸਦੀਆਂ ਤੇ ਨਹੀਂ ਨਾ ਅਸੀਂ ਆਹ ਕਰ ਲਿਆ, ਹੁਣ ਇਹਨੇ ਆਹ ਦੱਸਤਾ, ਇਹਨੇ ਆਹ ਕਬੂਲ ਕਰ ਲਿਆ।
ਇਹ ਸਾਡੇ ਇੱਥੇ ਬੜਾ ਇੱਕ ਇੱਕ ਨਵੀਂ ਰਵਾਇਤ ਜਿਹੀ ਬਣੀ ਆ ਵੀ ਜਦੋਂ ਬੰਦਾ ਫੜੀਦਾ ਵਾ, ਅਗਲੇ ਦਿਨ ਉਸੇ ਵੇਲੇ ਪੁਲਿਸ ਵਾਲੇ ਉਹਨੂੰ ਥੱਲੇ ਬਹਾ ਕੇ ਪਿੱਛੇ ਹਥਿਆਰ ਫੜ ਕੇ ਖੜੇ ਹੋ ਜਾਂਦੇ ਫੋਟੋ ਖਿਚਾਉਣ ਲਈ। ਇਹ ਜਿਹੜਾ ਫੋਟੋ ਖਿਚਾਉਣ ਦਾ ਸ਼ੌਕ ਆ, ਉਹ ਵੇਟ ਕਰ ਲਓ, ਤਫਤੀਸ਼ ਕਰ ਲਓ, ਜਦੋਂ ਚਲਾਨ ਪੇਸ਼ ਹੋਣਾ ਉਦੋਂ ਦੱਸ ਦਿਓ ਸਭ ਕੁਝ ਵੀ ਤਫਤੀਸ਼ ਦੇ ਵਿੱਚ ਆਹ ਨਿਕਲ ਕੇ ਆਇਆ ਵਾ। ਇਹ ਸਾਰੀ ਬਿਆਨਬਾਜ਼ੀ ਜਿਹੜੀ ਆ, ਬਿਆਨਬਾਜ਼ੀ ਕਿੱਥੋਂ ਸ਼ੁਰੂ ਹੋਈ? ਪੁਲਿਸ ਨੇ ਬਿਆਨ ਦਿੱਤਾ, ਸੀਐਮ ਨੇ ਬਿਆਨ ਦਿੱਤਾ, ਫਿਰ ਬਿਕਰਮ ਸਿੰਘ ਮਜੀਠੀਆ ਨੇ ਬਿਆਨ ਦਿੱਤਾ, ਹੁਣ ਦਾਦੂਵਾਲ ਜੀ ਨੇ ਬਿਆਨ ਦੇ ਦਿੱਤਾ ਵਾ, ਰਘਬੀਰ ਸਿੰਘ ਨੇ ਵੀ ਬਿਆਨ ਦੇ ਦਿੱਤਾ। ਅਸੀਂ ਇਹ ਇੰਨੀ ਬਿਆਨਬਾਜ਼ੀ ਦੇ ਵਿੱਚ ਕਿਉਂ ਪੈਂਦੇ ਆ? ਆਪਾਂ ਪਹਿਲਾਂ ਤਫਤੀਸ਼ ਕਰੀਏ। ਸੋ ਹੁਣ ਵੀ ਮੇਰੀ ਗੁਜ਼ਾਰਿਸ਼ ਆ ਕਿ ਪਹਿਲਾਂ ਆਪਾਂ ਇਸ ਮਸਲੇ ਦੀ ਤਫਤੀਸ਼ ਕਰੀਏ। ਇਹ ਸਾਰੀਆਂ ਗੱਲਾਂ ਬਾਹਰ ਨੰਗੀਆਂ ਚਿੱਟੀਆਂ ਹੋ ਜਾਣੀਆਂ ਵੀ ਇਹਦੇ ਪਿੱਛੇ ਕੀ ਕੁਝ ਹੈ। ਜਦੋਂ ਕਮਿਸ਼ਨਰ ਨੇ ਕਿਹਾ ਵੀ ਇਹਨਾਂ ਨੇ ਸ਼ਾਇਦ ਆਪਣੀ ਹਮਦਰਦੀ ਲੈਣ ਲਈ ਕੀਤਾ, ਉਹਦੇ ਤੇ ਔਖੇ ਹੋ ਗਏ, ਉਹਨਾਂ ਨੇ ਬਿਆਨ ਦੇ ਦਿੱਤਾ। ਸੋ ਇਹ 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 ਬਿਆਨਬਾਜ਼ੀ ਨਾਲ ਕੌਮ ਦੇ ਵਿੱਚ ਖਲਲ ਪੈਂਦਾ। ਸੋ ਇਹਨੂੰ ਆਪਾਂ ਨੂੰ ਇਸ ਤੋਂ ਬਚਣਾ ਚਾਹੀਦਾ ਵਾ ਔਰ ਤਦੇ ਆਪਾਂ ਤਰੱਕੀ ਕਰ ਸਕਾਂਗੇ ਔਰ ਸਹੀ ਮਾਇਨੇ ਦੇ ਵਿੱਚ ਜਿਹੜੇ ਪੁਰਾਣੇ ਮਸਲੇ ਆ ਉਹਨਾਂ ਦਾ ਇੱਕ ਉਹਨਾਂ ਦੀ ਸਮਾਪਤੀ ਲਿਆ ਸਕਾਂਗੇ, ਕਲੋਜ਼ਰ ਕਰ ਸਕਾਂਗੇ। ਇਹ ਮੇਰਾ ਵਿਚਾਰ ਹੈ।